ਕਈ ਤਰ੍ਹਾਂ ਦੀਆਂ ਕਿਰਿਆਵਾਂ ਪ੍ਰਚਲਨ ਦੇ ਵਿੱਚ ਆ, ਤੰਬਣ, ਉਚਾਟਣ, ਵਸ਼ੀਕਰਨ, ਮਾਰਨ ਕਿਰਿਆ, ਮੁੱਠ ਕਰਨੀ।
ਹੂੰ।
ਇਸ ਵੇਲੇ ਜੋ ਤੰਤਰ ਦਾ ਪਾਰਟ ਚੱਲਦਾ ਪਿਆ ਉਹ ਟੋਟਲੀ ਟੋਟਲੀ ਨੈਗੇਟਿਵ। ਸੋ ਇਹ ਪੈਸਾ ਜਿਹੜਾ ਇਹ ਨਾਲ ਨਹੀਂ ਜਾਣਾ। ਬਹੁਤ ਸਾਰੀਆਂ ਐਂਟੀਟੀਜ਼ ਸਾਡੇ ਆਲੇ ਦੁਆਲੇ, ਸਾਡੇ ਸਰਾਊਂਡਿੰਗਸ ਦੇ ਵਿੱਚ ਘੁੰਮ ਰਹੀਆਂ, ਜਿੱਦਾਂ ਅੱਜ ਕੱਲ੍ਹ ਪ੍ਰਚਲਨ ਦੇ ਵਿੱਚ ਆ ਵੀ ਮੁੱਠ ਕਰਨੀ ਕਰਾਓ, ਹਨਾ, ਦੁਸ਼ਮਣ ਨੂੰ ਚੌਵੀ ਘੰਟਿਆਂ 'ਚ ਤੜਫਦਾ ਵੇਖੋ, ਪਿਆਰ ਪਾਓ, ਬਰਬਾਦੀ ਕਰੋ।
ਹੂੰ। ਜੀ। ਹੂੰ, ਹੂੰ। ਤੜਫਦਾ ਵੇਖੋ, ਪਿਆਰ ਨੂੰ ਪਾਓ, ਹਾਂ, ਕਿਸੇ ਦੀ ਬਰਬਾਦੀ ਦੇਖੋ, ਹੂੰ, ਹੂੰ।
ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਨਹੀਂ ਹੋ ਤਾਂ ਇੱਕ ਬੜਾ ਸੋਹਣਾ YouTube ਤੇ ਆਪਸ਼ਨ ਆ, You can skip.
ਹੂੰ। ਹੂੰ।
ਉਹਨਾਂ ਦੀ ਬਲੇਸਿੰਗਸ ਦੇ ਨਾਲ ਹੀ ਮੈਂ ਅੱਜ ਤੁਹਾਡੇ ਰੂਬਰੂ ਬੈਠਾ ਵਾਂ, ਨਹੀਂ ਤੇ ਉਹਨੂੰ ਕਹੋ ਤੇ ਮਰ ਮੁਰ ਜਾਣਾ ਸੀ, ਉਹਨੂੰ ਕਦੋਂ ਦਾ ਫੋਟੋ ਤੇ ਹਾਰ ਪੈ ਚੁੱਕਿਆ ਹੋਣਾ ਸੀ।
ਹੂੰ, ਜੀ, ਜੀ, ਬਿਲਕੁਲ।
ਦੇਖੋ, ਮੈਨੂੰ ਇਹਨਾਂ ਨੂੰ ਸੈਟੀਸਫਾਈਡ ਦੁਨੀਆ ਨੂੰ ਕਰਨ ਦੀ ਖਾਸ ਵੀ ਕੋਈ ਨਹੀਂ। ਸ਼ਮਸ਼ਾਨ ਦੇ ਵਿੱਚ ਕੀਤੇ ਜਾਣ ਵਾਲੀ ਕਿਰਿਆ ਵਾ। ਮੈਂ ਤੁਹਾਨੂੰ ਜਦੋਂ ਵੀ ਦੱਸਾਂਗਾ ਮੈਂ ਰੈਮੇਡੀ ਦੱਸਾਂਗਾ। ਬੇਸਿਕਲੀ ਜਿਹੜੀ ਮੁੱਠ ਆ ਨਾ ਹਵਾ ਦੇ ਵਿੱਚ ਚੱਲਦੀ।